ਇੱਕ ਕਿਲ੍ਹਾ ਕੇਸਗੜ੍ਹ ਸਾਹਿਬ ਦਾ, ਦੂਜਾ ਲੋਹਗੜ੍ਹ ਦਾ, ਤੀਜਾ ਹੋਲਗੜ੍ਹ ਦਾ, ਚੌਥਾ ਨਿਰਮੋਹਗੜ੍ਹ ਦਾ, ਪੰਜਵਾਂ ਬਾਬਾ ਫਤਿਹ ਸਿੰਘ ਜੀ ਦੇ ਜਨਮ ਤੋਂ ਬਾਅਦ ਪਾਤਸ਼ਾਹ ਨੇ ਇੱਕ ਕਿਲ੍ਹਾ ਬਣਵਾਇਆ ਸੀ, ਉਹਦਾ ਨਾਮ ਹੈ ਫਤਿਹਗੜ੍ਹ ਦਾ ਕਿਲ੍ਹਾ। ਔਰ ਛੇਵਾਂ ਇੱਕ ਕਿਲ੍ਹਾ ਹੈ ਜਿਹੜਾ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਹੈ। ਅੱਜ ਵੀ ਜਾਓ ਅਨੰਦਪੁਰ ਸਾਹਿਬ ਦਰਸ਼ਨ ਕਰਿਓ। ਉਸ ਵੇਲੇ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਵਿੱਚ ਨੇ ਘੇਰਾ ਪੂਰੇ ਅਨੰਦਪੁਰ ਸਾਹਿਬ ਨੂੰ ਪਾਇਆ, ਘੇਰਾ ਪੂਰੇ ਅਨੰਦਪੁਰ ਸਾਹਿਬ ਨੂੰ ਪਾਇਆ। ਅੰਦਰ ਸਿੱਖਾਂ ਨੇ 7 ਮਹੀਨੇ ਦੇ ਘੇਰੇ ਅੰਦਰ ਬਹੁਤ ਦੁੱਖ ਤੇ ਭੁੱਖ ਦੇ ਦਿਨ ਕੱਟੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਤਿਗੁਰੂ ਗੁਰੂ ਕਲਗੀਧਰ ਜੀ ਦਾ ਘੋੜਾ, ਜਿਹਦਾ ਨਾਮ ਹੈ ਦਲ ਵਿਡਾਰ, ਘੋੜੇ ਦਾ ਨਾਮ ਹੈ ਦਸਮ ਪਾਤਸ਼ਾਹ ਜੀ ਦਾ ਦਲ ਵਿਡਾਰ। ਉਹ ਭੁੱਖ ਦਾ ਸਤਾਇਆ, ਅੰਦਰ ਕੁਝ ਬਚਿਆ ਹੀ ਨਹੀਂ ਸੀ ਤੇ ਉਹ ਤੜਫ ਤੜਫ ਕੇ ਆਪਣੇ ਪ੍ਰਾਣ ਦੇ ਦਿੰਦੇ। ਇੱਕ ਦਸਮ ਪਾਤਸ਼ਾਹ ਮਹਾਰਾਜ ਕੋਲ ਬੜਾ ਕੀਮਤੀ ਪ੍ਰਸਾਦੀ ਹਾਥੀ ਹੈ। ਮੈਂ ਬੇਨਤੀ ਕਹੀ ਦਿਆਂ, ਤੁਹਾਨੂੰ ਖਿਆਲ ਆ ਜਾਏਗੀ ਗੱਲ। ਜਿਹੜਾ ਭੀਮ ਚੰਦ ਸੀ ਨਾ ਪਹਾੜੀ ਰਾਜਾ, ਭੀਮ ਚੰਦ ਪਹਾੜੀ ਰਾਜੇ ਦਾ ਵਜ਼ੀਰ ਸੀ ਇੱਕ, ਉਹਦਾ ਨਾਮ ਸੀ ਪਰਮਾਨੰਦ। ਪਰਮਾਨੰਦ ਨੂੰ ਇੱਕ ਵਾਰ ਭੀਮ ਚੰਦ ਕਹਿੰਦੇ ਵੀ ਤੂੰ ਗੁਰੂ ਕਲਗੀਧਰ ਜੀ ਦੇ ਦਰਬਾਰ ਵਿੱਚ ਜਾ ਕੇ ਆ ਔਰ ਵੇਖ ਕੇ ਆ ਗੁਰੂ ਦਾ ਦਰਬਾਰ ਕਿਹੋ ਜਿਹਾ ਹੈ, ਗੁਰੂ ਦੇ ਦਰਬਾਰ ਦੀ ਸ਼ੋਭਾ ਕਿਹੋ ਜਿਹੀ ਹੈ। ਦਰਬਾਰ ਤੇ ਸਾਡੇ ਵੀ ਸਜਦੇ ਹੈ, ਪਰ ਮੈਂ ਸੁਣੀ ਹੈ ਇਹ ਗੱਲ ਕਿ ਦਸ ਪਾਤਸ਼ਾਹ ਦਾ ਦਰਬਾਰ ਬਹੁਤ ਜ਼ਿਆਦਾ ਮਹਾਨ ਹੈ, ਵਿਸ਼ਾਲ ਹੈ ਔਰ ਬੜੀ ਸ਼ੋਭਾ ਪਾਉਂਦਾ ਹੈ। ਪਰਮਾਨੰਦ ਹੈ ਨਾ ਜਿਹੜਾ, ਬਹੁਤ ਧਿਆਨ ਦਿਓ, ਉਹਨੂੰ ਸਿੱਖ ਪੰਮਾ ਕਹਿੰਦੇ ਸਨ ਕਈ ਵਾਰੀ। ਪਰਮਾਨੰਦ ਗੁਰੂ ਜੀ ਦੇ ਦਰਬਾਰ ਨੂੰ ਵੇਖਣ ਆਉਂਦਾ ਹੈ, ਸੰਗਤ ਵਿੱਚ ਆਇਆ ਤੇ ਗੁਰੂ ਦਾ ਸੁਭਾਅ ਹੈ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਤੇ ਨਮਸਕਾਰ ਕਰਕੇ ਬਹਿ ਗਿਆ। ਜਦੋਂ ਬਹਿ ਗਿਆ, ਉਹਨੇ ਅੱਖਾਂ ਉੱਚੀਆਂ ਚੁੱਕੀਆਂ, ਵੇਖਿਆ ਦਸਮ ਪਾਤਸ਼ਾਹ ਮਹਾਰਾਜ ਤਖਤ ਤੇ ਸੁਭਾਏ ਮਾਨ ਨੇ ਤੇ ਉੱਪਰ ਇੱਕ ਚੰਦੋਆ ਲੱਗਿਆ ਹੋਇਆ ਜਿਹੜਾ ਗਹਿਣਿਆਂ ਨਾਲ ਲਬਰੇਜ਼ ਹੈ, ਉਹਨੂੰ ਗਹਿਣੇ ਨਾਲ ਜੜਿਆ ਹੋਇਆ ਹੈ। ਬਹੁਤ ਕੀਮਤੀ ਚੰਦੋਆ ਹੈ, ਕਾਬਲ ਦੇ ਸਿੱਖਾਂ ਨੇ ਭੇਟ ਕੀਤਾ ਸੀ, ਕਾਬਲ ਦੇ ਸਿੱਖ ਨੇ ਭੇਟ ਕੀਤਾ ਸੀ। ਔਰ ਦੂਜੇ ਪਾਸੇ ਵੇਖਦਾ, ਇੱਕ ਪਾਸੇ ਬਜ਼ੁਰਗ ਚਿੱਟਾ ਦਾੜਾ ਦਾਨੇ ਪੁਰਖ ਬੈਠੇ ਨੇ, ਚਿੱਟਾ ਦਾੜਾ ਹੈ, ਦਾਨੇ ਪੁਰਖ ਬੈਠੇ ਹੈ, ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਵਾਲੇ ਸਿੱਖ ਬੈਠੇ ਹੈ। ਇੱਕ ਪਾਸੇ ਨੌਜਵਾਨ ਗੁਰੂ ਕੇ ਸਿੱਖ ਨੇ, ਹੱਥਾਂ ਵਿੱਚ ਸ਼ਸਤਰ ਪਕੜੇ ਹੈ, ਉਹ ਬੈਠੇ ਨੇ, ਮਾਤਾਵਾਂ ਭੈਣਾਂ ਬੈਠੀਆਂ, ਗੁਰਬਾਣੀ ਦਾ ਕੀਰਤਨ ਹੋ ਰਿਹਾ। ਤੇ ਪਾਪੀ ਬੜਾ ਹੈਰਾਨ ਉਦੋਂ ਹੋ ਗਿਆ ਜਦੋਂ ਵੇਖਿਆ ਵੀ ਸੁੰਡ ਨਾਲ ਪਕੜ ਕੇ ਇੱਕ ਹਾਥੀ ਜਿਹਦਾ ਨਾਮ ਕਲਗੀਧਰ ਪਾਤਸ਼ਾਹ ਨੇ ਪ੍ਰਸਾਦੀ ਹਾਥੀ ਰੱਖਿਆ ਸੀ, ਅਸਾਮ ਦਾ ਇੱਕ ਬਾਦਸ਼ਾਹ ਹੋਇਆ ਜਿਹਦਾ ਨਾਮ ਹੈ ਰਤਨ ਰਾਏ। ਰਤਨ ਰਾਏ ਨੇ ਭੇਟ ਕੀਤਾ ਸੀ ਤੇ ਪ੍ਰਸਾਦੀ ਹਾਥੀ ਕਲਗੀਧਰ ਪਾਤਸ਼ਾਹ ਤੇ ਚੌਰ ਕਰ ਰਿਹਾ, ਚੌਰ ਦੀ ਸੇਵਾ ਨਿਭਾ ਰਿਹਾ। ਪਾਪੀ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਗੁਰੂ ਦਾ ਦਰਬਾਰ ਵੇਖ ਕੇ, ਏਡੀ ਵੱਡੀ ਸ਼ੋਭਾ ਵੇਖ ਕੇ। ਉਸ ਵੇਲੇ ਇੱਕ ਵਾਰ ਤੇ ਪਰਮਾਨੰਦ ਆਪਣੇ ਆਪ ਨੂੰ ਸੰਭਾਲ ਕੇ ਮੱਥਾ ਟੇਕ ਕੇ ਵਾਪਸ ਚਲਿਆ ਗਿਆ। ਜਦੋਂ ਭੀਮ ਚੰਦ ਕੋਲ ਜਾਂਦਾ ਨਾ, ਤੇ ਭੀਮ ਚੰਦ ਹੁਣ ਪੁੱਛਦਾ, ਕਹਿਣ ਲੱਗਿਆ ਵੀ ਤੂੰ ਦੱਸ, ਦਰਬਾਰ ਵੇਖ ਕੇ ਆਇਆ, ਗੁਰੂ ਜੀ ਦਾ ਦਰਬਾਰ ਕਿਹੋ ਜਿਹਾ? ਇਹ ਕੁਛ ਨਾ ਬੋਲਿਆ, ਨੀਵੀਂ ਪਾ ਕੇ ਖਲੋਤਾ। ਉਹਨੇ ਦੁਬਾਰਾ ਪੁੱਛਿਆ, ਕਹਿਣ ਲੱਗਿਆ ਵੀ ਤੂੰ ਜਾ ਕੇ ਆਇਆ, ਦੱਸ ਮੈਨੂੰ ਦਰਬਾਰ ਕਿਹੋ ਜਿਹਾ? ਇਹ ਦੂਜੀ ਵਾਰ ਵੀ ਨਾ ਬੋਲਿਆ। ਤੇ ਭੀਮ ਚੰਦ ਕ੍ਰੋਧਿਤ ਹੋ ਕੇ ਥੋੜਾ ਜਿਹਾ ਉੱਚੀ ਆਵਾਜ਼ ਵਿੱਚ ਬੋਲਦਾ, ਕਹਿਣ ਲੱਗਿਆ ਮੈਂ ਤੈਨੂੰ ਕਿੰਨੇ ਵਾਰੀ ਪੁੱਛਿਆ ਤੇ ਤੈਨੂੰ ਮੈਂ ਘੱਲਿਆ ਸੀ, ਇੰਨਾ ਸਮਾਂ ਲਾ ਕੇ ਆਇਆ, ਮੈਨੂੰ ਦੱਸ ਤੇ ਸਹੀ ਦਸਮ ਪਾਤਸ਼ਾਹ ਦਾ ਦਰਬਾਰ ਕਿਹੋ ਜਿਹਾ? ਉਸ ਵੇਲੇ ਪਰਮਾਨੰਦ ਬੋਲਦਾ, ਕਹਿਣ ਲੱਗਿਆ ਮੈਂ ਦੱਸ ਦਿੰਦਾ, ਪਰ ਇਹ ਨਾ ਹੋਵੇ ਤੂੰ ਕ੍ਰੋਧਿਤ ਹੋ ਕੇ ਕੋਈ ਮੈਨੂੰ ਸਜ਼ਾ ਸੁਣਾ ਦੇਵੇ, ਮੈਂ ਤੇ ਆਖਰ ਤੇਰੇ ਨੌਕਰੀ ਹੈ, ਮੈਂ ਦੱਸ ਦਿੰਦਾ। ਉਹਨੇ ਆਖਿਆ ਨਹੀਂ, ਤੈਨੂੰ ਕੁਛ ਨਹੀਂ ਕਹਾਂਗਾ, ਤੂੰ ਦੱਸ। ਪਰਮਾਨੰਦ ਨੇ ਉਸ ਵੇਲੇ ਸ਼ਬਦ ਵਰਤੇ ਸਨ, ਇਤਿਹਾਸ ਵਿੱਚ ਜ਼ਿਕਰ ਹੈ। ਕਹਿਣ ਲੱਗਿਆ ਭੀਮ ਚੰਦ, ਦਰਬਾਰ ਤੇਰਾ ਵੀ ਸਜਦਾ, ਤੂੰ ਵੀ ਆਪਣੇ ਆਪ ਨੂੰ ਰਾਜਾ ਕਹਾਉਣਾ, ਪਰ ਸੱਚ ਇਹ ਹੈ ਤੂੰ 7 ਵਾਰੀ ਮਰੇ, 7 ਵਾਰੀ ਜੰਮੇ, ਹਰ ਵਾਰੀ ਤੂੰ ਬਾਦਸ਼ਾਹ ਬਣ ਜਾਏ, ਹਰ ਵਾਰੀ ਤੇਰਾ ਦਰਬਾਰ ਸਜੇ, ਕਲਗੀਧਰ ਜੀ ਦੇ ਦਰਬਾਰ ਵਰਗਾ ਤੇਰੇ ਦਰਬਾਰ ਤਾਂ ਵੀ ਨਹੀਂ ਹੋ ਸਕਦਾ। ਜਿਹੜੀ ਗੁਰੂ ਦੇ ਦਰਬਾਰ ਦੀ ਸ਼ੋਭਾ ਹੈ ਉਹ ਤੇਰੇ ਦਰਬਾਰ ਦੀ ਕਦੀ ਨਹੀਂ ਹੋ ਸਕਦੀ। ਉਦੋਂ ਇਹ ਭੀਮ ਚੰਦ ਅੰਦਰੋਂ ਤੇ ਬਹੁਤ ਕਲਪਿਆ, ਪਰ ਇਹਨੇ ਪਰਮਾਨੰਦ ਨੂੰ ਕੁਛ ਨਹੀਂ ਕਿਹਾ ਕਿਉਂਕਿ ਪਹਿਲਾਂ ਵਚਨ ਦੇ ਚੁੱਕਾ ਸੀ। ਇਹੋ ਜਿਹਾ ਦਰਬਾਰ ਸੀ ਗੁਰੂ ਕਲਗੀਧਰ ਜੀ ਦਾ। ਮੈਂ ਇੰਨੀ ਬੇਨਤੀ ਕਹਿਣੀ ਚਾਹੁੰਦਾ ਸੀ, ਇਹ ਪ੍ਰਸਾਦੀ ਹਾਥੀ ਬਹੁਤ ਸਿਆਣਾ ਸੀ। ਸਤਿਗੁਰੂ ਨੇ ਤੀਰ ਚਲਾਉਣੇ, ਇਹਨੇ ਚੁੱਕ ਕੇ ਲੈ ਕੇ ਆਉਣੇ, ਸਾਹਿਬ ਤੇ ਚੌਰ ਸਾਹਿਬ ਦੀ ਸੇਵਾ ਕਰਨੀ। ਜਿਵੇਂ ਆਪਾਂ ਸੰਗਤ ਵਿੱਚ ਬਹਿੰਦੇ ਆ ਤੇ ਇਹਨੇ ਟਿਕ ਕੇ ਗੁਰੂ ਚਰਨਾਂ ਵਿੱਚ ਬੈਠਣਾ ਔਰ ਇਹਨੇ ਸੰਗਤਾਂ ਨੂੰ ਜਲ ਵਰਤਾਉਣਾ, ਕਈ ਵਾਰੀ ਇਹੋ ਜਿਹੀਆਂ ਸੇਵਾਵਾਂ ਕਰਨੀਆਂ। ਇਹ ਪ੍ਰਸਾਦੀ ਹਾਥੀ ਵੀ 7 ਮਹੀਨੇ ਦੇ ਘੇਰੇ ਅੰਦਰ ਆਖਰ ਭੁੱਖ ਦਾ ਸਤਾਇਆ ਆਪਣੇ ਪ੍ਰਾਣ ਤਿਆਗ ਜਾਂਦਾ ਹੈ, ਚੜ੍ਹਾਈ ਕਰ ਜਾਂਦਾ ਹੈ। ਗੁਰੂ ਕੇ ਸਿੱਖਾਂ ਦੇ ਜਿਹੜੇ ਸਰੀਰ ਸਨ ਉਹ ਵੀ ਸ਼ੇਰਾਂ ਵਰਗੇ ਬਲਵਾਨ ਸਨ।
ਪਰ ਗੁਰੂ ਕੇ ਸਿੱਖਾਂ ਦੇ ਸਰੀਰ ਵੀ ਪਹਿਲਾਂ ਨਾਲੋਂ ਕਮਜ਼ੋਰ ਹੋ ਗਏ, ਪਰ ਸਿਦਕ ਨਹੀਂ ਡੁਲਾਇਆ। ਆਖਰ ਜੇ ਗੁਰੂ ਕੇ ਸਿੱਖਾਂ ਨੂੰ ਮੁਸ਼ਕਲ ਹੈ ਤੇ ਇੱਕ ਗੱਲ ਸਾਨੂੰ ਇਹ ਵੀ ਧਿਆਨ 'ਚ ਰੱਖਣ ਦੀ ਲੋੜ ਹੈ, ਬਾਹਰ ਇਹਨਾਂ ਪਾਪੀਆਂ ਨੂੰ ਵੀ ਬੜੀ ਮੁਸ਼ਕਲ ਹੈ। ਉਹਦਾ ਕਾਰਨ ਹੈ, ਧਿਆਨ ਦੇ ਕੇ ਸੁਣਿਓ। ਪਹਿਲੀ ਗੱਲ ਤੇ ਇੱਕੋ ਜਗ੍ਹਾ ਇੰਨੀ ਫੌਜ ਇਕੱਠੀ ਕਰ ਲਈ, ਇਹਨਾਂ ਨੂੰ ਵੱਡਾ ਖਤਰਾ ਇਸ ਗੱਲ ਦਾ ਹੈ ਵੀ ਜੇ ਬਾਹਰੋਂ ਕੋਈ ਹਮਲਾਵਰ ਨੇ ਹਮਲਾ ਕਰ ਦਿੱਤਾ ਤੇ ਫਿਰ ਇਸ ਗੱਲ ਦੀ ਬਿਪਤਾ ਬਣ ਜਾਏਗੀ। ਮੈਨੂੰ ਚੱਲਦੀਆਂ ਗੱਲਾਂ ਚੇਤੇ ਆ ਜਾਂਦੀਆਂ, 84 ਵੇਲੇ ਵੀ ਇਹ ਗੱਲ ਹੋਈ ਸੀ। ਕੁਲਦੀਪ ਰਾੜ ਦੀ ਲਿਖੀ ਪੁਸਤਕ ਕਦੀ ਪੜ੍ਹਿਓ, ਬਲੂ ਸਟਾਰ 1984, ਉਹਦੇ ਵਿੱਚ ਜ਼ਿਕਰ ਕਰਦਾ ਹੈ, ਬਹੁਤੀ ਫੌਜ ਉਸ ਵੇਲੇ ਭਾਰਤੀ ਹਕੂਮਤ ਨੇ ਕੇਵਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਜਾਂ ਦਰਬਾਰ ਸਾਹਿਬ ਦੇ ਚਾਰ ਚੁਫੇਰੇ ਇਕੱਤਰ ਕਰ ਲਈ ਸੀ। ਉਹ ਸ਼ਬਦ ਲਿਖਦਾ ਹੈ, ਜੇ ਕੋਈ ਆਂਢੀ ਗੁਆਂਢੀ ਮੁਲਕ ਹਮਲਾ ਕਰ ਦਿੰਦਾ ਤਾਂ ਸ਼ਾਇਦ ਗੱਲ ਵੱਸੋਂ ਬਾਹਰ ਹੋ ਸਕਦੀ ਸੀ ਉਸ ਵੇਲੇ। ਬਿਲਕੁਲ ਇਸੇ ਤਰ੍ਹਾਂ ਪਹਿਲਾ ਖਤਰਾ ਇਹਨਾਂ ਨੂੰ ਇਹ ਹੈ, ਏਡੀ ਵੱਡੀ ਫੌਜ ਇੱਕ ਥਾਂ ਲਾਈ ਹੈ ਤੇ ਬਾਹਰ ਕੋਈ ਹਮਲਾਵਰ ਹਮਲਾ ਕਰ ਦੇਵੇ, ਮੁਸ਼ਕਲ ਬਣ ਜਾਏਗੀ। ਦੂਜੀ ਗੱਲ, 10 ਲੱਖ ਬੰਦੇ ਦਾ ਇੱਕੋ ਥਾਂ ਰਹਿਣ ਸਹਿਣ, ਖਾਣ ਪੀਣ ਦੇ ਪ੍ਰਬੰਧ ਕਰਨੇ, ਔਰ ਪਹਿਲਾਂ ਸਾਰੀ ਗਰਮੀ ਉੱਪਰ ਦੀ ਲੰਘ ਗਈ, ਸਰਦੀ ਦੇ ਦਿਨ ਆ ਗਏ, ਮੁਸ਼ਕਲ ਇਹਨਾਂ ਨੂੰ ਵੀ ਬਣੀ ਪਈ ਹੈ। ਮੈਂ ਕਈ ਵਾਰੀ ਬੇਨਤੀ ਆਖਦਾ, ਬੰਦਾ ਤੇ 10,000 ਵੀ ਇੱਕ ਥਾਂ ਇਕੱਤਰ ਹੋ ਜਾਏ ਨਾ, ਸਾਹ ਲੈਣਾ ਔਖਾ ਹੋ ਜਾਂਦਾ ਗਰਮੀ ਦੇ ਦਿਨਾਂ ਅੰਦਰ। ਬੰਦਾ ਕਈ ਵਾਰੀ ਆਖਦਾ ਬਾਹਰ ਨਿਕਲੋ, ਸੌਖਾ ਸਾਹ ਆਏਗਾ। ਹੁਣ 10 ਲੱਖ ਇੱਕ ਥਾਂ ਇਕੱਤਰ ਹੈ, ਔਖੇ ਇਹ ਵੀ ਬਹੁਤ ਨੇ ਪਾਪੀ। ਆਖਰ ਇਹਨਾਂ ਇੱਕ ਵਿਉਂਤਬੰਦੀ ਬਣਾਈ, ਘੇਰਾ ਪਾ ਕੇ ਵੀ ਨਹੀਂ ਗੱਲ ਚੱਲਣੀ, ਸਿਦਕ ਨਹੀਂ ਡੁਲਾਉਂਦੇ। ਸਿੱਖ ਨੇ ਨਾ ਜਿਹੜੇ ਸਿਦਕ ਨਹੀਂ ਡੁਲਾਉਂਦੇ। ਇਹਨਾਂ ਅਗਲਾ ਕੰਮ ਕੀਤਾ। ਹੁਣ ਚੇਤਾ ਰੱਖਿਓ, ਸਮਾਣੇ ਦਾ ਹੁਸੈਨ ਖਾਂ ਇੱਕ ਪਾਪੀ ਹੈ। ਸਮਾਣੇ ਦਾ ਸਿੱਖੀ ਨਾਲ ਬੜਾ ਗਹਿਰਾ ਸੰਬੰਧ ਹੈ, ਕਦੀ ਫਿਰ ਸਹੀ। ਇਹ ਜਿਹੜਾ ਹੁਸੈਨ ਖਾਂ ਹੈ ਨਾ ਪਾਪੀ, ਇਹਨੇ ਉਸ ਵੇਲੇ ਗੱਲ ਆਖੀ, ਆਪਾਂ ਧਰਮ ਦੇ ਚਿੰਨ੍ਹਾਂ ਦੀ ਕਸਮ ਖਾਂਦੇ ਹਾਂ, ਗੁਰੂ ਕਲਗੀਧਰ ਬੜਾ ਧਰਮੀ ਹੈ ਤੇ ਮੈਨੂੰ ਆਸ ਹੈ ਵੀ ਉਹ ਧਰਮ ਦੀ ਗੱਲ ਨੂੰ ਕਦੀ ਠੋਕਰ ਨਹੀਂ ਮਾਰਦਾ। ਵੇਖੋ, ਮੈਂ ਬੇਨਤੀ ਤੁਹਾਨੂੰ ਕਰਾਂ, ਉਸ ਵੇਲੇ ਹੁਸੈਨ ਖਾਂ ਨੇ ਇੱਕ ਔਰੰਗਜ਼ੇਬ ਦੀ ਚਿੱਠੀ ਲਾਈ, ਦੂਜਾ ਪਵਿੱਤਰ ਕੁਰਾਨ ਦੇ ਸ਼ਬਦ ਲਿਖੇ, ਕਲਗੀਧਰ ਪਾਤਸ਼ਾਹ ਨੂੰ ਇੱਕ ਸੁਨੇਹਾ ਘੱਲਿਆ ਅੰਦਰ ਕਾਸਦ ਰਾਹੀਂ। ਜੰਗਾਂ ਦੇ ਅਸੂਲ ਹੁੰਦੇ ਆ, ਕਾਸਦ ਹੈ ਜਿਹੜਾ ਉਹ ਸੁਨੇਹਾ ਲਿਆ ਵੀ ਸਕਦਾ ਹੈ, ਲਿਜਾ ਵੀ ਸਕਦਾ ਹੈ। ਉਹਨੂੰ ਸੁਨੇਹਾ ਘੱਲਿਆ, ਸੁਨੇਹੇ ਵਿੱਚ ਇਹ ਗੱਲ ਕੀਤੀ, ਕਹਿਣ ਲੱਗੇ ਵੀ ਸਤਿਗੁਰੂ, ਅਸੀਂ ਬੇਨਤੀ ਕਰਦੇ ਹਾਂ ਤੇ ਤੁਸੀਂ ਸਾਡੇ ਤੇ ਭਰੋਸਾ ਨਾ ਕਰੋ, ਬਲਕਿ ਅਸੀਂ ਭਰੋਸੇ ਦੇ ਕਾਬਲ ਵੀ ਨਹੀਂ ਹੈ। ਤੁਸੀਂ ਸਾਡੇ ਤੇ ਭਰੋਸਾ ਕਰਨ ਦੀ ਬਜਾਏ ਅਸੀਂ ਕੁਰਾਨ ਦੀ, ਮੁਸਲਮਾਨ ਨੂੰ ਇੱਕ ਕੁਰਾਨ ਤੇ ਸਭ ਤੋਂ ਵੱਧ ਯਕੀਨ ਹੈ, ਅਸੀਂ ਕੁਰਾਨ ਦੀ ਕਸਮ ਖਾ ਕੇ ਆਖਨੇ ਹੈ, ਤੁਸੀਂ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ ਤੇ ਅਸੀਂ ਔਰੰਗਜ਼ੇਬ ਨੂੰ ਜਵਾਬ ਦੇਣ ਜੋਗੇ ਹੋ ਜਾਵਾਂਗੇ ਵੀ ਇੱਕ ਫਕੀਰ ਹੈ, ਉਹਦੇ ਤੋਂ ਖਿੱਤਾ ਨਹੀਂ ਖਾਲੀ ਕਰਵਾ ਸਕੀ, ਏਡੀ ਫੌਜ ਹੈ, ਤੇ ਅਸੀਂ ਜਵਾਬ ਦੇਣ ਜੋਗੇ ਹੋ ਜਾਵਾਂਗੇ, ਸਾਡੀ ਪੱਤ ਰਹਿ ਜਾਏਗੀ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ, ਬਾਅਦ ਵਿੱਚ ਆ ਕੇ ਰਹਿ ਲੈਣਾ। ਪਹਾੜੀ ਜਿਹੜੇ ਰਾਜੇ ਸਨ, ਉਹਨਾਂ ਆਟੇ ਦੀ ਗਊ ਬਣਾਈ। ਔਰ ਮੈਂ ਬੇਨਤੀ ਕਰਾਂ, ਆਟੇ ਦੀ ਗਊ ਬਣਾ ਕੇ ਇੱਕ ਬੇਨਤੀ ਕੀਤੀ, ਕਹਿਣ ਲੱਗੇ, ਪਾਤਸ਼ਾਹ, ਅਸੀਂ ਗਾਂ ਨੂੰ ਕਈ ਵਾਰ ਮਾਂ ਦਾ ਦਰਜਾ ਦਿੰਨੇ ਆ, ਅਸੀਂ ਆਪਣੀ ਮਾਂ ਗਾਂ ਦੀ ਕਸਮ ਖਾ ਕੇ ਆਖਨੇ ਆ, ਤੁਸੀਂ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਬੇਨਤੀ ਕਰਦੇ ਆ, ਤੁਸੀਂ ਧਰਮੀ ਹੋ, ਬੇਅੰਤ ਲੋਕਾਂ ਦੀ ਪੱਤ ਢੱਕਦੇ ਹੋ ਤੇ ਸਾਡੀ ਪੱਤ ਰਹਿ ਜਾਏਗੀ, ਇੱਕ ਵਾਰੀ ਚਲੇ ਜਾਓ, ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਇੱਥੇ ਮੈਂ ਇੱਕ ਬੇਨਤੀ ਹੋਰ ਕਹਿ ਦਿਆਂ, ਬੜੇ ਅਹਿਮ ਨੁਕਤੇ ਹੁੰਦੇ ਆ ਕਈ ਵਾਰੀ। ਯਾਦ ਰੱਖੋ, ਧਰਮ ਕੋਈ ਵੀ ਮਾੜਾ ਨਹੀਂ ਹੈ। ਹਾਲਾਂਕਿ ਜਿਹੜੀ ਗੁਰਬਾਣੀ ਵਿੱਚ ਪਰਿਭਾਸ਼ਾ ਹੈ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਧਰਮ ਦੋ ਹੀ ਗੱਲਾਂ ਸਿਖਾਉਂਦਾ ਹੈ, ਪਵਿੱਤਰ ਕਰਮ ਕਰਨੇ ਔਰ ਦੂਜਾ ਰੱਬੀ ਬੰਦਗੀ ਕਰਨੀ। ਪਰ ਕੁਝ ਲੋਕ ਹਮੇਸ਼ਾ ਹੀ ਧਰਮ ਦੀ ਆੜ ਵਿੱਚ ਉਹ ਸਹਾਰਾ ਧਰਮ ਦਾ ਲੈਂਦੇ ਐ, ਕਰਮ ਮਾੜਾ ਕਰਦੇ ਐ। ਇਹ ਔਰੰਗਜ਼ੇਬ ਪਾਪੀ ਕਹਿੰਦਾ ਭਾਵੇਂ ਮੁਸਲਮਾਨ ਹੈ ਆਪਣੇ ਆਪ ਨੂੰ, ਪਰ ਕਰਮ ਮਾੜੇ ਕਰਦਾ ਹੈ। ਇਸ ਕਾਰਨ ਮੈਂ ਬੇਨਤੀ ਕਰਾਂ, ਸਤਿਗੁਰੂ ਦਾ ਕਿਸੇ ਧਰਮ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਹਜ਼ੂਰ ਅੰਦਰ ਨਫ਼ਰਤ ਨਹੀਂ ਸੀ। ਆਪਾਂ ਅੱਗੇ ਚੱਲ ਕੇ ਵਿਚਾਰਾਂਗੇ। ਸਤਿਗੁਰੂ ਕੋਲ ਤੇ ਪੀਰ ਬੁੱਧੂ ਸ਼ਾਹ ਵਰਗੇ, ਯਾਦ ਰੱਖਿਓ, ਕੋਟਲਾ ਨਿਹੰਗ ਖਾਂ ਵਰਗੇ, ਉਹ ਸ਼ਰਧਾਲੂ ਨੇ ਗੁਰੂ ਚਰਨਾਂ ਦੇ, ਧਰਮ ਦੇ ਵਿਰੁੱਧ ਨਹੀਂ ਹੈ। ਇਹ ਕਦੀ ਹਮੇਸ਼ਾ ਆਪਣਾ ਪੱਖ ਵਿਚਾਰ ਕੇ ਰੱਖਣਾ ਚਾਹੀਦਾ ਹੈ। ਤੇ ਮੈਂ ਬੇਨਤੀ ਜਿਹੜੀ ਕਹਿ ਰਿਹਾ ਸਾਂ, ਜਦੋਂ ਇਹਨਾਂ ਕਸਮਾਂ ਖਾਧੀਆਂ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਅੱਜ ਇੱਕ ਵਿਚਾਰ ਬਣਾਈ ਵੀ ਆਪਾਂ ਅਨੰਦਪੁਰ ਸਾਹਿਬ ਛੱਡ ਦੇਣੇ। ਕੁਦਰਤੀ ਗੱਲ ਹੈ, ਇਤਿਹਾਸ ਵਿੱਚ ਜ਼ਿਕਰ ਵੀ ਹੈ। ਮਾਂ ਗੁਜਰ ਕੌਰ ਨੇ ਪਹਿਲਾਂ ਵੀ ਕਈ ਵਾਰੀ ਇਹ ਬੇਨਤੀ ਕੀਤੀ ਸੀ ਵੀ ਆਪਾਂ ਪਾਤਸ਼ਾਹ ਅਨੰਦਪੁਰ ਸਾਹਿਬ ਛੱਡ ਦਈਏ, ਸਭ ਕੁਝ ਅੰਦਰ ਨਾ ਕੁਝ ਖਾਣ ਪੀਣ ਨੂੰ ਬਚਿਆ ਤੇ ਬਹੁਤ ਮੁਸ਼ਕਲ ਬਣੀ ਹੋਈ ਹੈ, ਪਰ ਸਤਿਗੁਰੂ ਨਹੀਂ ਮੰਨੇ। ਪਰ ਇਸ ਵੇਰ ਸਤਿਗੁਰੂ ਤਿਆਰ ਹੋ ਗਏ। ਉਹਦਾ ਇੱਕ ਕਾਰਨ ਹੈ ਬੜਾ ਅਹਿਮ। ਆਹ ਨੁਕਤਾ ਸਿੱਖਾਂ ਨੂੰ ਇਤਿਹਾਸ ਦੇ ਪੰਨਿਆਂ ਵਿੱਚੋਂ ਚੇਤਾ ਰੱਖਣਾ ਚਾਹੀਦਾ ਹੈ। ਇਹ ਗੱਲ ਨਹੀਂ ਵੀ ਕਲਗੀਧਰ ਨੂੰ ਪਤਾ ਨਹੀਂ ਹੈ, ਹਜ਼ੂਰ ਪਾਤਸ਼ਾਹ ਨੂੰ ਪਤਾ ਹੈ, ਇਹ ਜਿਹੜੇ ਪਾਪੀ ਬੇਈਮਾਨ ਨੇ ਅੰਦਰੋਂ, ਇਹਨਾਂ ਨੇ ਮੁੱਕਰ ਜਾਣਾ ਹੈ। ਇਸ ਗੱਲ ਦਾ ਹਜ਼ੂਰ ਨੂੰ ਚੰਗੀ ਤਰ੍ਹਾਂ ਪਤਾ ਹੈ, ਪਰ ਫਿਰ ਵੀ ਅਨੰਦਪੁਰ ਸਾਹਿਬ ਛੱਡਿਆ ਕਿਉਂ? ਇਹਦਾ ਕਾਰਨ ਹੈ, ਸਤਿਗੁਰੂ ਨੇ ਇੱਕ ਵਿਚਾਰ ਬਣਾਈ। ਉਹ ਵਿਚਾਰ ਬਣਾਈ ਵੀ ਕਿਸੇ ਵੇਲੇ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੈਂ ਸਿੱਖਾਂ ਨੂੰ ਧਰਮ ਦੇ ਚਿੰਨ੍ਹ ਪਹਿਨਾਏ ਨੇ। ਅੱਜ ਇਹਨਾਂ ਧਰਮ ਦੇ ਚਿੰਨ੍ਹਾਂ ਦੀ ਕਸਮ ਖਾਧੀ ਹੈ, ਜੇ ਅੱਜ ਵੀ ਅਨੰਦਪੁਰ ਸਾਹਿਬ ਨਾ ਛੱਡਿਆ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਅੰਦਰ ਲੋਕ ਧਰਮ ਦੇ ਚਿੰਨ੍ਹਾਂ ਦੀ ਕਦਰ ਨਾ ਘਟਾ ਦੇਣ। ਹਜੂਰ ਪਾਤਸ਼ਾਹ ਮਹਾਰਾਜ ਨੇ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ, ਧਰਮ ਦੇ ਚਿੰਨ੍ਹਾਂ ਦੀ ਮੈਂ ਬਾਰ-ਬਾਰ ਕਹਿ ਰਿਹਾ, ਪਤਾ ਹੈ ਹਜੂਰ ਨੂੰ ਬੇਈਮਾਨ ਨੇ, ਪਰ ਸਤਿਗੁਰੂ ਦਾ ਤੁਸੀਂ ਸਮੁੱਚਾ ਜੀਵਨ ਪੜ੍ਹੋ ਨਾ, ਸਾਹਿਬ ਸਿਧਾਂਤ ਨਹੀਂ ਕਿਤੇ ਤੋੜਦੇ, ਕੀਮਤ ਭਾਵੇਂ ਜਿੰਨੀ ਮਰਜ਼ੀ ਚੁਕਾਉਣੀ ਪਈ ਹੋਵੇ। ਸਤਿਗੁਰੂ ਨੇ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਕਰ ਲਿਆ। ਇੱਕ ਬੇਨਤੀ ਕਰਾਂ, ਅੱਜ ਉਹੀ ਲੋਕ, ਪਿੱਛੇ ਇੱਕ ਮੁਸਲਮਾਨ ਭਰਾ ਨੇ ਬੜੇ ਭਾਵਨਾ ਨਾਲ ਬਚਨ ਆਖੇ ਸਨ, ਕਹਿਣ ਲੱਗਿਆ, ਮੈਂ ਯਕੀਨ ਨਾਲ ਕਹਿਣਾ, ਇੰਨਾ ਭਰੋਸਾ ਉਸ ਵੇਲੇ ਦੇ ਉਹ ਪਾਪੀ ਮੁਸਲਮਾਨਾਂ ਨੇ ਕੁਰਾਨ ਦਾ ਅਦਬ ਨਹੀਂ ਕੀਤਾ, ਬਲਕਿ ਜਿੰਨਾ ਦਸਮ ਪਾਤਸ਼ਾਹ ਨੇ ਕੀਤਾ। ਕਿਉਂਕਿ ਦਸਮ ਪਾਤਸ਼ਾਹ ਨੇ ਤੇ ਕਿੱਡੀ ਵੱਡੀ ਗੱਲ ਕੀਤੀ, ਅਨੰਦਪੁਰ ਸਾਹਿਬ ਛੱਡ ਦਿੱਤਾ। ਪਾਪੀਆਂ ਨੇ ਫਿਰ ਵੀ ਕਸਮਾਂ ਭੁਲਾਉਣੀਆਂ। ਮੈਂ ਬੇਨਤੀ ਤਾਂ ਕਹਿ ਰਿਹਾ ਬਾਰ-ਬਾਰ, ਇਹ ਗੱਲ ਜ਼ਿਹਨ ਵਿੱਚ ਰੱਖੋ, ਸਤਿਗੁਰੂ ਨੂੰ ਪਤਾ ਹੈ ਬੇਈਮਾਨ ਨੇ, ਪਰ ਹਜ਼ੂਰ ਨੇ ਅਨੰਦਪੁਰ ਸਾਹਿਬ ਛੱਡਿਆ, ਧਰਮ ਦੇ ਚਿੰਨ੍ਹਾਂ ਦੀ ਕਦਰ ਕੀਤੀ। ਹਜੇ ਅਨੰਦਪੁਰ ਸਾਹਿਬ ਛੱਡ ਕੇ ਬੇਅੰਤ ਯਾਦਾਂ ਜੁੜੀਆਂ ਅਨੰਦਪੁਰ ਸਾਹਿਬ ਦੇ ਨਾਲ, ਬੇਅੰਤ ਯਾਦਾਂ ਜੁੜੀਆਂ। ਕਦੀ ਇਹ ਮੁੱਲ ਖਰੀਦ ਕੇ ਜਗ੍ਹਾ ਵਸਾਈ, ਕਦੀ ਇਹੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਨੇ ਭਾਈ ਜੈਤਾ ਜੀ ਨੂੰ ਸੀਨੇ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਪਵਿੱਤਰ ਬਚਨ ਆਖਿਆ। ਕਦੀ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਨੇ ਹੋਲੀ ਨੂੰ ਹੋਲਾ ਮਹੱਲਾ ਬਣਾਇਆ। ਕਦੀ ਏਸੀ ਮਹਾਰਾਜ ਨੇ ਸਾਹਿਬਜ਼ਾਦਿਆਂ ਦਾ ਬਚਪਨਾ ਗੁਜ਼ਰਿਆ, 6 ਕਿਲੇ ਬਣਵਾਏ। ਬੇਅੰਤ ਯਾਦਾਂ ਨੇ, ਪਰ ਸਤਿਗੁਰੂ ਛੱਡ ਕੇ ਅੱਜ ਅਨੰਦਪੁਰ ਸਾਹਿਬ ਨੂੰ ਦੀਨ ਦੁਨੀਆ ਦਾ ਮਾਲਕ ਚੱਲੇ। ਕਾਲੀ ਬੋਲੀ ਰਾਤ ਹੈ, ਪੋਹ ਦਾ ਮਹੀਨਾ ਹੈ, ਅੱਤ ਦੀ ਸਰਦੀ ਹੈ, ਨਾ ਤਨ ਤੇ ਕੱਪੜਾ ਹੈ, ਨਾ ਕੋਈ ਸਿੱਖਾਂ ਨੇ ਭੋਜਨ ਪ੍ਰਸ਼ਾਦ ਛਕਿਆ, ਬਹੁਤ ਵਿਖੜਾ ਪੈਂਦਾ ਹੈ। ਔਰ ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਹਿਣੀ ਚਾਹੁੰਦਾ, ਇਹ ਗੱਲ ਬੜੇ ਧਿਆਨ ਵਿੱਚ ਰੱਖਿਓ। ਮੇਰਾ ਖਿਆਲ ਹੈ ਵੀ ਦੁਨੀਆ ਵਿੱਚ ਕੋਈ ਵੀ ਬੰਦਾ ਅਜਿਹਾ ਨਹੀਂ ਜਿਹੜਾ ਆਪ ਮੁਹਾਰੇ ਤੁਰ ਪਵੇ। ਆਪ ਮੁਹਾਰੇ ਦਾ ਭਾਵ ਹੈ, ਜਦੋਂ ਵੀ ਕੋਈ ਬੰਦਾ ਤੁਰਦਾ ਹੈ, ਉਹ ਇੱਕ ਆਸ ਲੈ ਕੇ ਤੁਰਦਾ ਹੈ ਵੀ ਮੈਂ ਘਰੋਂ ਚੱਲਿਆ ਤੇ ਫਲਾਣੀ ਜਗ੍ਹਾ ਜਾ ਕੇ ਮਿੱਤਰ ਦੋਸਤ ਭੈਣ ਭਰਾ ਕੋਲ ਰੁਕਣਾ ਹੈ।
ਅਜਿਹਾ ਬੰਦਾ ਤੇ ਕੋਈ ਵੀ ਨਹੀਂ, ਘਰੋਂ ਤੁਰ ਪਵੇ, ਜਾਣਾ ਕਿੱਥੇ ਹੈ ਕੋਈ ਪਤਾ ਹੀ ਨਹੀਂ ਹੈ। ਪਰ ਉਹ ਵਿਖੜਾ ਪੈਂਡਾ ਇੰਨਾ, ਦਸਮ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡ ਤੇ ਦਿੱਤਾ, ਕਿੱਥੇ ਜਾਣਾ, ਕਿੱਥੇ ਰੁਕਣਾ, ਕਿੱਥੇ ਕੋਈ ਭੋਜਨ ਪ੍ਰਸ਼ਾਦ ਮਿਲੇਗਾ ਜਾਂ ਨਾ ਮਿਲੇਗਾ, ਇਸ ਗੱਲ ਦੀ ਕੋਈ ਵੀ ਸਾਰ ਨਹੀਂ, ਕੇਵਲ ਰੱਬੀ ਹੁਕਮ ਵਿੱਚ ਤੁਰ ਪਏ ਨੇ। ਔਰ ਮੈਂ ਬੇਨਤੀ ਕਰਾਂ, ਇੱਥੋਂ ਚੱਲ ਕੇ ਕੀਰਤਪੁਰ ਸਾਹਿਬ ਕੋਲ ਬੇਅੰਤ ਗੁਰੂ ਕੇ ਅਸਥਾਨਾਂ ਤੇ ਨਮਸਕਾਰਾਂ ਕੀਤੀਆਂ, ਹਜੇ ਸਰਸਾ ਕੰਢੇ ਪਹੁੰਚਦੇ ਹੈ। ਜਦੋਂ ਸਰਸਾ ਕੰਢੇ ਪਹੁੰਚੇ, ਯਾਦ ਰੱਖਿਓ, ਉੱਥੇ ਅੰਮ੍ਰਿਤ ਵੇਲਾ ਹੋ ਗਿਆ। 6 ਪੋਹ ਦੀ ਰਾਤ ਹੈ ਜਦੋਂ ਅਨੰਦਪੁਰ ਸਾਹਿਬ ਛੱਡਿਆ। ਤੁਹਾਨੂੰ ਧਿਆਨ ਆ ਰਹੀ ਹੈ ਗੱਲ? 6 ਪੋਹ ਦੀ ਰਾਤ ਹੈ ਜਦੋਂ ਅਨੰਦਪੁਰ ਸਾਹਿਬ ਛੱਡਿਆ, ਅੱਧੀ ਰਾਤ। 7 ਪੋਹ ਦਾ ਅੰਮ੍ਰਿਤ ਵੇਲਾ ਸਰਸਾ ਕੰਢੇ ਹੋ ਗਿਆ ਔਰ ਮੀਂਹ ਵਰਦਾ ਹੈ। ਤੇ 7 ਪੋਹ ਨੂੰ ਜਦੋਂ ਅੰਮ੍ਰਿਤ ਵੇਲਾ ਹੋਇਆ, ਸਾਹਿਬ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਸਿੱਖੋ, ਅੰਮ੍ਰਿਤ ਵੇਲਾ ਹੋ ਗਿਆ, ਪਹਿਲਾਂ ਅੰਮ੍ਰਿਤ ਬਾਣੀ ਨਾਲ ਸਾਂਝ ਪਾਓ, ਨਿਤਨੇਮ ਕਰੋ। ਪਿੱਛੋਂ ਇੱਕ ਸਿੱਖ ਨੇ, ਲੰਮਾ ਕਾਫਲਾ ਸੀ, ਪਿੱਛੋਂ ਇੱਕ ਸਿੱਖ ਨੇ ਸੁਨੇਹਾ ਦਿੱਤਾ, ਪਾਤਸ਼ਾਹ ਕਿਰਪਾ ਕਰੋ, ਪਿੱਛੇ ਜ਼ਾਲਮ ਕਸਮਾਂ ਭੁਲਾ ਕੇ ਤੇ ਇਹ ਆਵਾਜ਼ਾਂ ਆ ਰਹੀਆਂ, ਫੜ ਲਓ, ਮਾਰ ਮੁਕਾਓ ਸਿੱਖਾਂ ਨੂੰ, ਜਾਣ ਨਹੀਂ ਦੇਣਾ ਸਤਿਗੁਰੂ ਨੂੰ। ਸਤਿਗੁਰੂ ਪਿੱਛੇ ਪਾਪੀਆਂ ਕਸਮਾਂ ਭੁਲਾ ਦਿੱਤੀਆਂ। ਹਜ਼ੂਰ ਨੇ ਇੱਕ ਬਚਨ ਆਖਿਆ ਸੀ ਜਿਹੜਾ ਅੱਜ ਹਿਰਦੇ 'ਚ ਵਸਾਓ। ਕਹਿਣ ਲੱਗੇ, ਭਲਿਓ, ਪਹਿਲਾਂ ਨਿਤਨੇਮ ਕਰੋ, ਤੁਹਾਨੂੰ ਪਤਾ ਹੋਵੇ ਜ਼ੁਲਮ ਦੇ ਖਿਲਾਫ ਅੜ ਖਲੋਣ ਦੀ ਜਿਹੜੀ ਸਮਰੱਥ ਹੈ, ਜ਼ੁਲਮ ਦੇ ਖਿਲਾਫ ਜਿਹੜੀ ਅੜ ਖਲੋਣ ਦੀ ਸਮਰੱਥ ਹੈ, ਉਹ ਮਿਲਦੀ ਅੰਮ੍ਰਿਤ ਬਾਣੀ ਵਿੱਚੋਂ ਹੈ। ਔਰ ਉਸ ਵੇਲੇ ਇਹ ਗੱਲ ਜ਼ਿਹਨ 'ਚ ਰੱਖੋ, ਕੁਝ ਸਿੱਖਾਂ ਨੂੰ ਆਗੂ ਬਣਾ ਕੇ, ਜਿਨ੍ਹਾਂ ਵਿੱਚ ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਹੈ, ਜਿਨ੍ਹਾਂ ਵਿੱਚ ਭਾਈ ਬੁੱਢਾ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਔਰ ਇੱਕ ਭਾਈ ਉਦੈ ਸਿੰਘ, ਇਹਨਾਂ ਦੀ ਅਗਵਾਈ ਹੇਠ 50 ਸਿੱਖ ਦੇ ਕੇ ਇੱਕ ਬਚਨ ਆਖਿਆ, ਤੁਸੀਂ ਪਿੱਛੇ ਫੌਜਾਂ ਨੂੰ ਰੋਕ ਕੇ ਰੱਖੋ। ਲੰਮਾ ਕਾਫਲਾ ਹੈ, ਪਿੱਛੇ ਫੌਜਾਂ ਨੂੰ ਰੋਕ ਕੇ ਰੱਖੋ। ਔਰ ਸਿੱਖ ਨਾਲੇ ਨਿਤਨੇਮ ਕਰਦੇ ਆ, ਨਾਲੇ ਅਗਲਾ ਪੰਧ ਤੈਅ ਕਰਨਗੇ। ਮੈਂ ਕਈ ਵਾਰੀ ਆਖਦਾ, ਵਿਖੜੇ ਪੈਂਡੇ ਅੰਦਰ ਵੀ ਸਤਿਗੁਰੂ ਦੇ ਸਿੱਖਾਂ ਨੇ ਨਿਤਨੇਮ ਨਹੀਂ ਭੁਲਾਇਆ। ਅੱਜ ਬਦਕਿਸਮਤੀ ਹੈ ਸਿੱਖਾਂ ਦੀ, ਮੈਨੂੰ ਖਿਮਾ ਕਰ ਦਿਓ। ਕਈ ਵਾਰੀ ਘਰ ਵਿੱਚ ਪੰਜ ਜੀ ਨੇ, ਪੰਜਾਂ ਵਿੱਚੋਂ ਇੱਕ ਵੀ ਨਹੀਂ ਜਿਹੜਾ ਨਿਤਨੇਮ ਕਰਦਾ ਹੋਵੇ। ਇੱਕ ਬੇਨਤੀ ਤੁਹਾਨੂੰ ਹੱਥ ਜੋੜ ਕਰਾਂ, ਸਮੇਂ ਦੀ ਵੀ ਸੀਮਾ ਹੁੰਦੀ ਹੈ। ਤਿੰਨ ਗੱਲਾਂ ਹਮੇਸ਼ਾ ਚੇਤਾ ਰੱਖ ਲਓ। ਜਿੰਨਾ ਸਮਾਂ ਗੁਰੂ ਦੀਆਂ ਦਿੱਤੀਆਂ ਤਿੰਨ ਦਾਤਾਂ ਸਿੱਖ ਸੰਭਾਲਦਾ ਨਾ, ਇਹਦੀ ਹਮੇਸ਼ਾ ਚੜ੍ਹਦੀ ਕਲਾ ਰਹੇਗੀ। ਇੱਕ ਅੰਮ੍ਰਿਤ ਵੇਲਾ, ਦੂਜਾ ਅੰਮ੍ਰਿਤ ਬਾਣੀ, ਤੀਜਾ ਅੰਮ੍ਰਿਤ ਦੀ ਦਾਤ। ਜਿੰਨਾ ਸਮਾਂ ਤਿੰਨ ਗੱਲਾਂ ਸਿੱਖ ਦੇ ਪੱਲੇ ਨੇ, ਅੰਮ੍ਰਿਤ ਵੇਲੇ ਦੀ ਬੰਦਗੀ ਹੈ, ਅੰਮ੍ਰਿਤ ਬਾਣੀ ਦਾ ਨਿਤਨੇਮ ਤੇ ਗੁਰੂ ਦਾ ਉਪਦੇਸ਼ ਹਿਰਦੇ 'ਚ ਕਮਾ ਰਿਹਾ ਹੈ, ਅੰਮ੍ਰਿਤ ਦੀ ਦਾਤ ਇਹਦੇ ਕੋਲ ਹੈ। ਯਾਦ ਰੱਖਿਓ, ਦੁਨੀਆ ਵਿੱਚ ਸਿੱਖ ਨੂੰ ਵਿਚਰਦਿਆਂ ਕਦੀ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਬਣੇਗੀ, ਬਲਕਿ ਇਹ ਚੜ੍ਹਦੀ ਕਲਾ ਵਿੱਚ ਰਹੇਗਾ। ਸਿੱਖ, ਮੈਨੂੰ ਖਿਮਾ ਕਰ ਦਿਓ, ਭਟਕਦਾ ਹੀ ਉਦੋਂ ਹੈ ਮਨੁੱਖ ਜਦੋਂ ਇਹ ਤਿੰਨ ਦਾਤਾਂ ਭੁਲਾ ਦਿੰਦਾ। ਅੱਜ ਜੇ ਸਾਡੀ ਕੌਮ ਕਈ ਵਾਰੀ, ਬਲਕਿ ਮੈਂ ਪੂਰੀ ਮਨੁੱਖਤਾ ਦੀ ਗੱਲ ਕਰਨੀ ਚਾਹੁੰਦਾ, ਜੇ ਅੱਜ ਉਹ ਨਸ਼ਿਆਂ ਵਿਸ਼ਿਆਂ ਵਿੱਚ ਉਲਝੀ ਹੋਈ ਹੈ ਨਾ, ਇਹਦਾ ਕਾਰਨ ਹੈ ਅਸੀਂ ਗੁਰੂ ਕੇ ਅੰਮ੍ਰਿਤ ਬੋਲ ਤੇ ਅੰਮ੍ਰਿਤ ਦਾਤਾਂ ਨੂੰ ਵਿਸਾਰਿਆ ਹੋਇਆ ਹੈ। ਫਿਰ ਮੈਂ ਬੇਨਤੀ ਕਹਾਂ, ਸਿੱਖਾਂ ਨੇ ਨਿਤਨੇਮ ਕੀਤਾ, ਪਿੱਛੇ ਇੱਕ ਜੰਗ ਚੱਲ ਪਈ, ਪਿੱਛੇ ਜੰਗ ਚੱਲੀ ਹੈ, ਇੱਥੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਹੋਰ ਗੁਰੂ ਕੇ ਸਿੱਖ ਸਰਸਾ ਨਦੀ ਪਾਰ ਕਰਦੇ ਹੈ। ਗੱਲ ਕਹਿਣੀ ਤੇ ਬਹੁਤ ਸੌਖੀ ਹੈ, ਮੈਂ ਵੀ ਕਹਿ ਦਿੱਤੀ, ਪਰ ਮੈਂ ਬੇਨਤੀ ਕਰਾਂ, ਜਦੋਂ ਪੋਹ ਦਾ ਮਹੀਨਾ ਸੀ ਤੇ ਉਸ ਵੇਲੇ ਬਹੁਤਾਤ ਵਾਰੀ ਬੰਦਾ ਠੰਡੇ ਪਾਣੀ ਨਾਲ ਹੱਥ ਧੋਣ ਤੋਂ ਵੀ ਗੁਰੇਜ਼ ਕਰਦਾ, ਅੱਜ ਵੀ ਤੇ ਕਰਦਾ। ਅਸੀਂ ਉੱਠਨੇ ਆ, ਅਸੀਂ ਅੰਮ੍ਰਿਤ ਵੇਲੇ ਜੇ ਪਾਣੀ ਗਰਮ ਨਾ ਹੋਵੇ ਤੇ ਬਹੁਤ ਵਾਰੀ ਮੇਰੇ ਵਰਗਾ ਇਸ਼ਨਾਨ ਵੀ ਨਹੀਂ ਕਰਦਾ। ਪਰ ਧੰਨ ਸੀ ਗੁਰੂ ਕੀ ਸਿੱਖ, ਸਰਸਾ ਉਦੋਂ ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਨਿਕਲਦੀ ਸੀ, ਬਹੁਤ ਭਰ ਕੇ ਵਗਦੀ ਸੀ, ਉੱਪਰੋਂ ਮੀਂਹ ਵਰਦਾ ਸੀ। ਸਰਸਾ ਨਦੀ ਨੂੰ ਪਾਰ ਕਰ ਗਈ, ਚੀਰ ਕੇ ਪਾਰ ਕਰ ਗਈ। ਔਰ ਬੇਨਤੀ ਦੂਜੀ ਕਰਾਂ, ਇੱਕ ਪਾਸੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਉਹ ਇੱਕ ਪਾਸੇ ਚਲੇ ਗਏ। ਇੱਕ ਤੀਜਾ ਪਾਸਾ ਹੈ ਜਿਸ ਪਾਸੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਔਰ ਨਾਲ ਉਹਨਾਂ ਦੇ ਭਾਈ ਮਨੀ ਸਿੰਘ ਉਹ ਇੱਕ ਪਾਸੇ ਚਲੇ ਗਏ। ਸਰਸਾ ਕੰਢੇ ਸਤਿਗੁਰੂ ਜੀ ਦਾ ਪਰਿਵਾਰ ਵਿਛੜਦਾ। ਇਹ ਗੱਲ ਧਿਆਨ ਵਿੱਚ ਰੱਖੋ, ਮੈਂ ਅੱਜ ਆਪਾਂ ਵੀ ਗ੍ਰਸਤੀ ਲੋਕ ਹੈ। ਸਰਸਾ ਕੰਢੇ ਪਰਿਵਾਰ ਵਿਛੜਿਆ, ਦੁਬਾਰਾ ਨਹੀਂ ਮਿਲ ਸਕਿਆ, ਦੁਬਾਰਾ ਨਹੀਂ ਮਿਲਿਆ।